ਹੁਣ ਨਹੀਂ ਜੀ ਹੋਣਾ ਹੈਗਾ ਜੀ।
ਸਰ, ਵਾਅਦੇ ਤਾਂ ਉਹਨਾਂ ਨੇ ਦੋ ਮਿੰਟ ਦੇ ਕਰੇ ਤੇ ਜੀ।
ਹਾਂ ਜੀ।
ਹੁਣ ਹੁਣ ਤਾਂ ਤਿੰਨ ਸਾਲ ਨਿਕਲ ਕੇ ਹੁਣ ਕਿਤੇ ਕਰ ਲੂੰਗੇ ਜੀ ਪੂਰੇ ਉਹ? ਇਹ ਨਹੀਂ ਹੋ ਸਕਦਾ ਜੀ।
ਤੇ ਬਾਅਦ ਕੰਮ ਹੁੰਦਾ ਆਪਣੀ ਪੰਜਾਬ ਦੀ ਜਨਤਾ ਪਿੱਛੇ ਸਟੈਂਡ।
ਹਰੇਕ ਗੱਲ ਕਿਸਾਨ ਤੇ ਆ ਕੇ ਕਿਉਂ ਮੁੱਕਦੀ ਹੈ, ਇਹ ਦੱਸੋ।
ਹਾਂਜੀ ਹਾਂਜੀ।
ਹਰੇਕ ਕੋਈ ਹਰੇਕ ਗੱਲ ਕਿਸਾਨ ਰੋਟੀ ਨਹੀਂ ਖਾਂਦਾ ਭਗਵੰਤ ਮਾਨ, ਕਾਹਦੀ ਖਾਂਦਾ? ਕਿੱਥੇ ਦੇ ਆਟਾ ਜਾਂਦਾ? ਅਸੀਂ ਪੈਦਾ ਕਰਦੇ ਹਾਂ। ਉਹ ਕਿਉਂ ਕਿਸਾਨਾਂ ਨਾਲ ਇੱਕਣਾ ਕਰ ਰਿਹਾ?
ਇਹਨਾਂ ਦੇ ਇੱਕ ਅੱਜ ਐਮਐਲਏ ਸਾਹਿਬ ਦਾ ਬਿਆਨ ਆਇਆ ਤਾ ਗਿਆਸਪੁਰੇ ਸਾਹਿਬ ਦਾ, ਉਹ ਕਹਿੰਦਾ ਵੀ ਕਿਸਾਨ ਯੂਨੀਅਨ ਵਾਲੇ ਬੰਦੇ ਆਪ ਚਾਹੁੰਦੇ ਵੀ ਅਸੀਂ ਮੋਰਚਾ ਉੱਥੇ ਤੋਂ ਚੱਕੀਏ ਜੀ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਵੀ ਜੇ ਮੋਰਚਾ ਚੁੱਕਣਾ ਤੁਸੀਂ ਸ਼ਾਂਤਮਈ ਵੀ ਚੱਕ ਸਕਦੇ ਤੇ ਜੀ, ਬਈ ਸਮਾਂ ਦਿੱਤਾ ਜਾ ਸਕਦਾ ਵੀ ਡੰਡੇ ਮਾਰਨੇ, ਕੁੱਟ ਕਟਾਪਾ ਕਰਨਾ, ਵੀ ਇਹ ਕਿੱਥੇ ਦਾ ਇਨਸਾਫ ਹੈ ਜੀ?
ਹਾਂ, ਸਮਾਂ ਦਿੱਤਾ ਜਾ ਸਕਦਾ।
ਚਲੋ ਜੀ, ਅੱਜ ਪਾਵਰ ਹੈ ਬੰਦੇ ਭਾਈ, ਬੰਦਾ ਰੱਬ ਨੂੰ ਵੀ ਆਪਣਾ ਟੱਚ ਸਮਝਦਾ, ਜਦੋਂ ਪਾਵਰ ਤੇ ਬਾਅਦ ਵਿਹੂਣਾ ਹੋ ਜਾਂਦਾ, ਉਹਨੇ ਸਾਡੇ 'ਚ ਵਿਚਰਨਾ ਹੁੰਦਾ, ਉਹਨਾਂ ਨੂੰ ਵੀ ਫਿਰ ਪਤਾ ਵੀ।
ਪਾਵਰਾਂ ਤਾਂ ਸਦਾ ਰਹੀਆਂ ਨਹੀਂ ਕਿਸੇ ਕੋਲ, ਔਰੰਗਜ਼ੇਬ ਕੋਲ ਨਹੀਂ ਰਹੀ, ਹਿਟਲਰ ਕੋਲ ਨਹੀਂ ਰਹੀ, ਪਾਵਰ ਤਾਂ ਰਹੀ ਓ ਨਹੀਂ ਕਿਸੇ ਕੋਲ, ਅਮਰਿੰਦਰ ਸਿੰਘ ਕੋਲ ਨਹੀਂ ਰਹੀ, ਚੰਨੀ ਕੋਲ ਨਹੀਂ ਰਹੀ, ਬਾਦਲ ਕੋਲ ਨਹੀਂ ਰਹੀ।
ਨਾਲੇ ਭਗ-
ਪਾਵਰਾਂ ਤਾਂ ਰਹਿੰਦੀਆਂ ਨਹੀਂ, ਪਾਵਰਾਂ ਤਾਂ ਤੁਹਾਡੇ ਕੋਲ ਹੈ, ਜਨਤਾ ਹੈ ਜਿਹਨੇ ਅੰਗੂਠਾ ਲਾਉਣਾ, ਆਪਾਂ ਅੰਗੂਠਾ ਲਾ ਕੇ ਉਹਨਾਂ ਨੂੰ ਪਾਵਰ ਦੇ ਦਿੰਦੇ ਹਾਂ।
ਸਾਰਾ ਪਾਵਰ ਬਦਲਦੀ ਹੈ ਜੀ।
ਭਗਵਾਨ।
ਹੈ ਜੀ।
ਅਸੀਂ ਤਿੰਨ ਸਾਲ ਹੋ ਗਏ ਸਾਨੂੰ ਵੇਟ ਕਰਦਿਆਂ ਨੂੰ ਵੀ ਚੱਲ ਕੋਈ ਸਹੀ ਫਸਲ ਆਊਗਾ, ਸਹੀ ਵੀ ਗੱਡੀ ਲਾਈਨ ਤੇ ਆ ਜਾਊਗੀ।
ਹੂੰ। ਜੇ ਚਲੋ ਸੁਧਰ ਜੂ। ਹਾਂ, ਅੱਛਾ,
ਉਹ ਕਹੀ ਗਿਆ ਵੀ ਹਾਂ ਗੱਡੀ ਲਾਈਨ ਪਰ ਆ ਜਾਊ, ਗੱਡੀ ਬਹੁਤ ਔਖੀ ਬਸ ਵੀ ਉਹ ਖੜੀ ਗੱਡੀ ਲੈ ਮੈਂ ਲਾਈਨ ਪਰ ਚੜ੍ਹੀ, ਗੱਡੀ ਚੜ੍ਹ ਗਈ।
ਆਈ ਨਹੀਂ
ਹੁਣ ਕੋਈ ਨਾ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਹੈ, ਕਿਸਾਨਾਂ ਦੇ ਨਾਲ ਹੈ ਮੈਂ।
ਜੀ।
ਪਰ ਹੁਣ ਗੱਡੀ ਜਾਂ ਤਿੰਨ ਸਾਲ ਹੋ ਗਏ ਗੱਡੀ ਹੁਣ ਨਹੀਂ ਚੜ੍ਹੀ, ਦੋ ਸਾਲਾਂ ਮੈਂ ਕਿੱਥੇ ਚੜ੍ਹ
ਲਓ ਜੀ, ਇਹ ਬਾਈ ਜੀ ਕਹਿ ਰਹੇ ਨੇ ਕਿ ਗੱਡੀ ਅਸੀਂ ਦੇਖਦੇ ਰਹੇ ਵੀ ਗੱਡੀ ਲਾਈਨ ਤੇ ਆਈ ਜਾਵੇ, ਪਰ ਬਹੁਤੀ ਗੱਡੀ ਨੇ ਲਾਈਨ ਹੀ ਬਦਲ ਲਈ, ਆਊਟ ਹੀ ਹੋ ਗਿਆ।
ਜਾਂ ਮਜਬੂਰੀਆਂ ਸਮਝਦੇ ਰਹੇ ਜੀ ਅਸੀਂ, ਮਜਬੂਰੀਆਂ ਵੀ ਚੱਲ ਕੋਈ ਗੱਲ ਨਹੀਂ, ਗੱਡੀ ਪਹਿਲਾਂ ਸੱਤਰ ਸਾਲ ਦਾ ਕੰਮ ਕਰਾਵੇ, ਚਲੋ ਨੇ ਸਾਲ ਬਾਅਦ, ਦੋ ਸਾਲ ਬਾਅਦ, ਤਿੰਨ ਸਾਲ।
ਤੇ ਜੀ।